ਪ੍ਰਧਾਨ ਕੋਲੇ ਯਾਰ ਠੇਕੇ ਵਾਲਾ ਵਾਹਨ ਪੁੱਛੇ ਲੈਣੇ ਆ ਯਾਰ, ਦੇਊਗਾ ਇੱਕ।
ਆਓ ਜੀ, ਬਹਿ ਜਾਓ।
ਹੋਰ ਜੀ ਪ੍ਰਧਾਨ ਜੀ, ਠੀਕ ਹੋ?
ਜਮਾ ਠੀਕ ਆ।
ਮੈਂ ਤਾਂ ਠੇਕੇ ਵਾਲੇ ਵਾਹਨ ਪੁੱਛੇ ਪੁੱਛਣ ਆਇਆ ਜੀ ਅੱਗੇ ਵਾਸਤੇ।
ਅੱਛਾ ਜੀ, ਲਓਗੇ
ਹੋਰ ਉਹ ਲਾਣੇਦਾਰ ਗਿਆ ਹੋਇਆ ਪਾਸੇ, ਉਹ ਕਹਿੰਦੇ ਵੀ ਪੁੱਛਿਆ ਹੀ ਪ੍ਰਧਾਨ ਨੂੰ ਵੀ ਅੱਗੇ ਵਾਸਤੇ ਕਿਵੇਂ ਹੈਗਾ।
ਫਿਰ ਤੁਸੀਂ ਦੱਸੋ ਹੁਣ।
ਕਿਵੇਂ ਤੂੰ ਦੱਸ ਵੀ ਕੀ ਹਿਸਾਬ ਕਿਤਾਬ ਚੱਲਦਾ? ਠੇਕਾ ਤਾਂ ਐਤਕੀ ਵੱਧ ਗਿਆ, ਤੂੰ ਹਿਸਾਬ ਨਾਲ ਪਹਿਲੇ ਆਪਾਂ ਲੰਬੇ ਚਿਰ ਤੋਂ ਤੇਰੇ ਵਾਲਾ ਵਾਹਨ ਲੈਂਦੇ ਆ ਰਹੇ ਹਾਂ।
ਆਪਾਂ ਫਿਰ ਰਾਏ ਕ- ਕਰੀਏ ਕਿ ਪਹਿਲੀ ਤੇਰੇ ਨਾਲ ਹੀ ਰਾਏ ਕਰ ਲਾਂ ਬਸ।
ਤੂੰ ਰਹਿ ਤਾਂ ਦੇਖ ਹੁਣ ਕੀ ਰੇਟ ਦੇਂਗਾ ਤੂੰ ਦੱਸ।
ਮੈਂ ਤਾਂ ਬਿਆਸੀ ਨੂੰ ਦੇਊਂਗਾ।
ਬਿਆਸੀ ਨੂੰ ਪ੍ਰਧਾਨ ਯਾਰ ਐ ਅੱਡ ਹੋਣ ਵਾਲੀਆਂ ਗੱਲਾਂ ਕਾਹਨੂੰ ਕਰਦਾ ਐ?
ਹੋਰ ਨਹੀਂ, ਹੁਣ ਤਾਂ ਰੇਟ ਬਹੁਤ ਵੱਧ ਗਿਆ,
ਉਹਦਾ ਲਾਣੇਦਾਰ ਦੀ ਲਿਹਾਜ਼ ਆ ਯਾਰ ਪੁਰਾਣੀ ਤੇਰੀ ਬਰਾੜ ਦੀ ਸਾਡੇ ਦੀ।
ਬਹੁਤ ਵੱਧ ਗਿਆ ਰੇਟ।
ਰੇਟ ਤਾਂ ਪ੍ਰਧਾਨ ਫਿਰ ਦੇਖ ਕੇ ਲਾ ਲੈ। ਅੱਸੀ ਨੂੰ ਚੱਲੇ ਨੇ ਉਹ ਤਾਂ ਵਾਹਨ ਆਪਣੇ ਦੋ ਘੱਟ ਅੱਸੀ ਐ ਲੱਗੀ ਜਾਂਦੇ ਨੇ ਵਿੱਚ।
ਚੱਲ ਫਿਰ ਤੈਨੂੰ ਅੱਸੀ ਨੂੰ ਦੇ ਦਾਂਗੇ, ਚੱਲ ਯਾਰ ਠੀਕ ਹੈ, ਅੱਸੀ ਨੂੰ ਪੱਕਾ।
ਅੱਸੀ ਨੂੰ ਠੀਕ ਹੈ? ਹਾਂ ਬਸ ਫਿਰ ਅੱਸੀ ਨੂੰ ਪੱਕਾ ਹੋ ਗਿਆ ਮੇਰਾ। ਹੋਰ ਨਾ ਦੇਖ, ਮੈਂ ਤੈਨੂੰ ਸਾਈ ਫੜਾ ਜੂੰਗਾ ਕੱਲ ਨੂੰ ਕੋਈ ਹੋਰ ਕਿਉਂ ਉੱਤੋਂ ਦੀ ਉੱਤੋਂ ਦੀ ਹਰੇਕ ਹੀ ਤੁਰਿਆ ਫਿਰਦਾ।
ਅੱਛਾ ਜੀ, ਨਾ ਆਪਾਂ ਇਹ ਨਹੀਂ ਦਿੰਦੇ ਹੈਗੇ, ਮਾੜੇ ਕਰਕੇ ਤਾਂ ਆਪਾਂ ਦਿੰਦੇ ਨਹੀਂ ਕਿਸੇ ਨੂੰ।
ਹਾਂ ਕਿਤੇ ਊਂ ਹੀ ਲਾਲਚ ਚ ਆ ਕੇ ਤੂੰ ਦੇ ਦੇ।
ਨਾ ਨਾ ਲਾਲਚ ਆ ਕੇ ਦਿੰਦੇ,
ਹੋਰ ਹੋਰ ਮਹਿੰਗਾਈ ਬਾਹਲੀ ਹੋ ਗਈ,
ਬਾਹਲੀ ਮਹਿੰਗਾਈ ਹੁੰਦੀ ਹੈ।
ਮਹਿੰਗਾਈ ਬਾਹਲੀ ਹੋ ਗਈ।
ਹੋਰ ਪ੍ਰਧਾਨ ਜੀ, ਉਹ ਕਿਵੇਂ ਗੱਲ ਬੈਠਾ ਬੜਾ ਕੀ ਗੱਲ ਪ੍ਰਧਾਨ ਕੋਲੇ ਬਹਿ ਗਿਆ ਜਾ ਕੇ?
ਠੀਕ ਹੈ ਜੀ।
ਉਹ ਹੋਰ ਸਭ ਚੱਲ ਮਹਾ ਮਿਲ ਲਈਏ, ਲੈ ਠੇਕੇ ਠੂਕੇ ਤੇ ਵਾਹਣ ਅੱਗੇ ਵਾਸਤੇ ਗੱਲਬਾਤ ਕਰਨ ਆਇਆ ਦੀ ਪ੍ਰਧਾਨ ਨਾਲ ਗੱਲ ਠੇਕੇ ਵਾਸਤੇ ਕਰੀਏ।
ਅੱਛਾ,
ਹੋਰ
ਹੂੰ
ਹੋ ਗਈ ਗੱਲਬਾਤ ਕਿ ਫਿਰ ਕਿਵੇਂ ਚੱਲਦੀ ਹੈ ਜੇ?
ਨਾ ਹੋ ਗਈ ਬਸ ਆਈ ਦੇਵਾਂਗੇ ਹਲੇ ਲਿਆ ਕੇ ਹੁਣ ਆੜਤੀ ਤੋਂ।
ਸਹੀ ਸਾਈ ਰਹਿੰਦੀ ਹੈ,
ਕੀ ਰੇਟ ਨੂੰ ਹੋ ਗਿਆ?
ਅੱਸੀ ਨੂੰ ਲੈ ਲਿਆ।
ਅੱਸੀ ਨੂੰ ਲੈ ਲੈਣਾ।
ਅੱਸੀ ਨੂੰ।
ਹੋਰ
ਸਾਈ ਸੂਈ ਫੜਾਤੀ?
ਨਾ ਸਾਈ ਸੂਈ ਤਾਂ ਫੜਾਈ ਨਹੀਂ ਹੈ,
ਨਾ ਸਾਈ ਆੜਤੀ ਤੋਂ ਲਿਆ ਕੇ ਦੇਉਂ ਪੈਸੇ ਕੱਲ ਨੂੰ ਜਾਂ ਪਰਸੋਂ ਨੂੰ ਲਿਆਉਂਗਾ।
ਉਹ ਮੈਂ ਵੀ ਸਲਾਹ ਜੀ ਕਰਦਾ ਸੀ ਲੈਣ ਦੀ, ਮੈਂ ਵੀ ਤਾਂ ਹੀ ਆਇਆ ਤੇਰੇ ਕੋਲੇ।
ਆਪਾਂ ਦੇਖ ਲਾਂਗੇ ਫਿਰ।
ਉਹ ਤਾਂ ਹੁਣ ਲੈ ਲਿਆ ਬਾਈ ਮੈਂ।
ਅੱਛਾ, ਲੈਣ ਨੂੰ ਕਿਹੜਾ ਤਾਂ ਸਾਈ ਦੇਤੀ
ਉਹ ਸਾਈ ਦੇ ਦਾਂਗੇ।
ਦੇਖ ਮੇਗਾ ਫਿਰ ਅਜੇ ਮੈਂ ਤਾਂ ਲੈ ਕੇ ਆਇਆ ਸਾਈ।
ਹਾਂ ਦੇ ਦਾਂਗੇ ਸਾਈ ਨੂੰ ਕੀ ਅਸੀਂ ਭੱਜਦੇ ਆਂ, ਦੇ ਦਾਂਗੇ ਸਾਈ। ਕਿੰਨੇ ਚ?
ਪ੍ਰਧਾਨ ਦੇਖ ਲਈ, ਮੈਂ ਬਿਆਸੀ ਨੂੰ ਲੈ ਲੂੰ।
ਬਿਆਸੀ ਨੂੰ ਤਾਂ ਪ੍ਰਧਾਨ ਹੁਣ ਮੈਂ ਲੈ ਲਿਆ ਯਾਰ, ਐਂ ਗੱਲਾਂ ਥੋੜੀ ਹੁੰਦੀਆਂ ਨੇ।
ਚੱਲ ਕੋਈ ਨਹੀਂ ਫਿਰ, ਉਹ ਹੁਣ ਬਿਆਸੀ ਨੂੰ ਕਹੀ ਜਾਂਦਾ ਫਿਰ।
ਤੈਂ ਫਿਰ ਸਾਈ ਦਿੱਤੀ ਤਾਂ ਨਹੀਂ ਕਿੱਲਾ?
ਉਹ ਸਾਈ ਬਸ ਇੱਕ ਦੋ ਦਿਨਾਂ 'ਚ ਲਿਆ ਕੇ ਦੇ ਦੂੰਗਾ ਆੜਤੀ ਤੋਂ।
ਭਾਈ ਦੇਖ ਲੈ ਪ੍ਰਧਾਨ, ਮੈਂ ਸਾਈ ਲੈ ਕੇ ਆਇਆ, ਬਿਆਸੀ ਨੂੰ ਲੈ ਲੂੰਗਾ ਮੈਂ।
ਅੱਛਾ
ਹੁਣ ਤਾਂ ਪ੍ਰਧਾਨ ਬਾਈ ਲੈ ਲਿਆ ਮੈਂ ਦੇਖ ਹਨਾ।
ਦੇਖ ਹੁਣ ਇਹਨੂੰ ਦੇਤਾ ਕਿਵੇਂ ਕਰੀਏ ਹੁਣ?
ਦੇਣ ਨੂੰ ਜਿਹੜਾ ਸਾਈ ਦਿੱਤੀ ਹੈ,
ਉਹ ਸਾਈ ਦੇ ਦਾਂਗੇ ਯਾਰ, ਸਾਈ ਦੇ
ਸਾਈ ਤਾਂ ਦਿੱਤੀ ਨਹੀਂ,
ਤੇਰਾ ਦੋ ਹਜ਼ਾਰ ਦਾ ਫਾਇਦਾ ਹੁੰਦਾ ਹੈ ਕਿੱਲੇ ਮਗਰ।
ਸਾਈ ਤਾਂ ਦੇ ਦਾਂਗੇ। ਚੱਲ ਮੇਰਾ ਪ੍ਰਧਾਨ ਤਿਰਾਸੀ ਨੂੰ ਰਿਹਾ ਫਿਰ, ਜਿਵੇਂ ਇਹ ਕਰਦਾ ਉਵੇਂ ਆਪਾਂ ਕਰ ਲੈਂਦੇ ਆ।
ਤਰਾਸੀ ਨੂੰ ਚੱਕਦਾ ਭਾਈ ਨੇ,
ਤਿਰਾਸੀ ਹੈ ਕਹਿੰਦਾ ਮੇਰਾ ਪਚਾਸੀ ਨੂੰ ਹੋ ਗਿਆ।
ਇਹ ਪਚਾਸੀ ਨੂੰ ਕਹਿੰਦਾ ਭਾਈ।
ਫਸ ਗਿਆ ਲੈ ਆਪ ਮਰੂ ਇਹ ਮੇਰਾ ਸਾਲਾ, ਇਹ ਕਿੱਥੋਂ ਆ ਗਿਆ ਹੁਣ?
ਮੈਂ ਤਾਂ ਜਾਣ ਦਿੰਨੇ ਛੇਤੀ।
ਜਾਂ ਹੁਣ ਲੈ ਕੇ ਹਟੂ ਫਿਰ।
ਲੈ ਪੰਜਾਹ ਹੈ, ਪਚਾਸੀ ਨੂੰ ਮੇਰਾ ਹੋ ਗਿਆ।
ਪਚਾਸੀ ਨੂੰ ਹੋ ਗਿਆ ਮੇਰਾ, ਪਚਾਸੀ ਨੂੰ ਤੇਰਾ ਹੋ ਗਿਆ। ਅੱਛਾ, ਪਚਾਸੀ ਲਾਤਾ ਇਹਨੇ।
ਪਚਾਸੀ ਤਾਂ ਉਹਦਾ ਹੋ ਗਿਆ।
ਫੜਾ ਦਾਂ ਸਾਈ ਫਿਰ, ਕਾ ਜੇ ਬੋਲਦੇ ਮਾੜਾ ਮੋਟਾ।
ਛਿਆਸੀ ਹੋ ਗਿਆ, ਹਜ਼ਾਰ ਹੋਰ ਵਧਾ ਲੈ ਮੇਰਾ।
ਯਾਰ ਹੋਰ ਚੱਕਦਾ ਬਈ ਪਚਾਸੀ।
ਬਰਾੜ ਨੇ ਕਹਿ ਕੇ ਭੇਜਿਆ ਸਾਡੇ ਨੇ, ਆ ਛੱਡਣਾ ਨਹੀਂ ਆਪਾਂ।
ਲੈ ਮੇਰਾ ਸਤਾਸੀ ਨੂੰ ਹੋ ਗਿਆ ਭਾਈ।
ਲੈ ਬਈ ਕਦਰ ਪਚਾਸੀ
ਹੁਣ ਤਾਂ ਦੇ
ਹਜ਼ਾਰ ਮੇਰਾ ਹੋਰ ਚੱਕ ਦੇ, ਅਠਾਸੀ ਹੋ ਗਿਆ।
ਅਠਾਸੀ
ਇਹ ਕਿੱਥੇ ਕਰਨਾ ਅੱਜ ਮੈਂ ਤੇ ਮਰਾਊਗਾ।
ਕਿੱਥੇ ਤੱਕ ਭੱਜੂ ਇਹ?
ਅੱਸੀ ਹੈ। ਲੈ ਯਾਰ, ਮੇਰਾ ਨੱਬੇ ਨੂੰ ਹੋ ਗਿਆ,
ਹੋਰ ਵੀ ਪੂਰਾ ਨੱਬੇ ਨੂੰ ਕਰਤਾ।
ਮਰੂ ਮੈਂ ਮਰਨਾ।
ਨੱਬੇ ਨੂੰ ਹੋ ਗਿਆ ਮੇਰਾ, ਬੋਲ।
ਦੇਖ ਪ੍ਰਧਾਨ ਭਾਈ, ਆਪਣੇ ਤਾਂ ਹੱਥ ਖੜੇ ਨੇ, ਆਪਾਂ ਤਾਂ ਨਹੀਂ ਉਦੋਂ ਵੱਧ ਲੈ ਸਕਦੇ।
ਅੱਛਾ ਅੱਛਾ ਜੀ, ਹੁਣ ਪਿਆ ਬਸ।
ਹਾਂ, ਇਹਨੂੰ ਇਹਨੂੰ ਜ਼ਿਆਦੇ ਚਾਹਣਾ ਕਿ ਇਹਨੂੰ ਲੈ ਲੈਣ ਦੇ, ਦੇਖ ਲਾਂਗੇ ਕੀ ਕੱਢੂ ਇਹ ਚੋਂ ਇਹ। ਉਹ ਤੂੰ ਰਹਿਣ ਦੇ ਬਾਈ, ਰਹਿਣ ਦੇ।
ਠੀਕ ਹੈ ਭਾਈ। ਉਹ ਕਾਨੂੰਨ ਹੈ, ਤੁਹਾਨੂੰ ਕੀ ਪਤਾ ਤਰੀਕਾ ਦਾ ਯਾਰ, ਸਾਨੂੰ ਨਵੀਆਂ ਤਕਨੀਕਾਂ ਖੇਤੀ ਕਰਨੀ ਆਉਂਦੀ ਹੈ, ਦੇਖੀ ਤਾਂ ਬਥੇਰੇ ਕਮਾ ਲਾਂਗੇ ਅਸੀਂ।
ਹਾਂ, ਕੋਈ ਨਹੀਂ ਪ੍ਰਧਾਨ, ਫਿਰ ਇਹ ਤੋਂ ਸਾਈ ਲੈ ਲੈ ਬਾਈ, ਇਹਨੂੰ ਦੇ ਦੇ।
ਹਾਂ ਜਾ। ਹਾਂ
ਚੰਗਾ ਜੀ,
ਹਾਂ, ਆਪਣਾ ਤਾਂ ਬਾਈ ਕਹਿ ਕੇ ਭੇਜਿਆ ਦੀ ਲਾਣੇਦਾਰ ਨੇ, ਤਾਂ ਮੈਂ ਆਪਦੇ ਆਪ ਤੋਂ ਨਹੀਂ ਲਾਦਾ ਦੀ ਪੈਸੇ ਥੋੜੇ ਜਿਹੇ।
ਲੈ ਪ੍ਰਧਾਨ, ਨੱਬੇ ਨੂੰ ਮੇਰਾ ਹੋ ਗਿਆ।
ਚੰਗਾ ਜੀ, ਤੇਰਾ ਨੱਬੇ ਨੂੰ ਹੋ ਗਿਆ।
ਕਿਸ਼ਤਾਂ ਦੋ ਕਰਾਂਗੇ ਦੇਖ ਆਪਾਂ, ਕਿਸ਼ਤਾਂ ਦੋ ਹੋਣੇ, ਕੱਲ ਨੂੰ ਰੌਲਾ ਪਾਵੇਂ ਦੇਖ ਹਨਾ।
ਕਿਸ਼ਤਾਂ ਦੋ। ਹਾਂ ਨਾ ਕਿਸ਼ਤਾਂ ਦੋ ਕਰਨਾ।
ਹਾਂ, ਕਿਸ਼ਤਾਂ ਦੋ ਹੋਣਗੀਆਂ। ਸਾਈ ਮੈਂ ਕਾਲੇ ਨੂੰ ਭੇਜਦਾ, ਤੈਨੂੰ ਹੁਣੀ ਫੜਾ ਕੇ ਜਾਂਦਾ, ਸਾਈ ਹੁਣੀ ਫੜਾ ਕੇ ਜਾਂਦਾ।
ਅੱਛਾ ਚੰਗਾ, ਫੜਾ ਜੇ ਫਿਰ।
ਬਾਣ ਪਾਉਣ ਤੋਂ ਪਹਿਲਾਂ ਤੈਨੂੰ ਪੈਸੇ ਦੇ ਦਾਂਗੇ ਅੱਧੀ ਇੱਕ ਕਿਸ਼ਤ ਉਹ ਹੁਣੀ।
ਚੰਗਾ ਜੀ। ਹਾਂ ਤੇਰਾ ਹੋ ਗਿਆ ਬਸ।
ਹਾਂ, ਜਿਹੜੀ ਦੂਜੀ ਕਿਸ਼ਤ ਹੈ ਉਹ ਜੀਰੀ ਵੱਢ ਕੇ ਦੇਵਾਂਗੇ।
ਚੰਗਾ ਜੀ, ਚੰਗਾ।
ਠੀਕ ਹੈ ਨਾ? ਹੁਣ ਪੱਕਾ ਹੋ ਰਿਹਾ, ਹੋਰ ਗੱਲਬਾਤ ਨਾ ਕਰੀ ਕਿਤੇ।
ਪੱਕਾ ਹੁਣ ਨਹੀਂ ਕਰਦੇ ਨਾ, ਉਹ ਤਾਂ ਆਪਾਂ ਥੱਲੇ ਦੀ ਬੰਦਾ ਉਹ ਤਾਂ ਬੜਾ ਥੱਲੇ ਵਗ ਗਿਆ ਜੀ।
ਹਾਂ, ਮੈਂ ਸਾਈ ਤੈਨੂੰ ਹੁਣੀ ਭੇਜਦਾ। ਹਾਂ, ਉਹ ਕੁਛ ਵੀ ਨਹੀਂ, ਤੇਰਾ ਕਿੰਨਾ ਫਾਇਦਾ ਹੋ ਗਿਆ? ਦਸ ਹਜ਼ਾਰ ਰੁਪਏ ਫਾਇਦਾ ਕਿੱਲੇ ਮਗਰ, ਪੰਜ ਕਿੱਲੇ ਤੇਰਾ ਲੱਖ ਰੁਪਏ ਬਚ ਗਿਆ, ਪੰਜਾਹ ਹਜ਼ਾਰ ਦਾ ਫਾਇਦਾ ਹੋ ਗਿਆ ਤੇਰਾ ਸੌਰੀ
ਦਾ ਪੰਜਾਹ ਹਜ਼ਾਰ ਦਾ ਫਾਇਦਾ ਹੋ ਗਿਆ ਫੇਰ।
ਹੈ। ਠੀਕ ਹੈ, ਮੈਂ ਭੇਜਦਾ ਕਾਲੇ ਨੂੰ, ਸਾਈ ਤੈਨੂੰ ਫੜਾ ਜਾਂਦਾ।
ਹਾਂ ਹਾਂ ਠੀਕ ਹੈ। ਚੰਗਾ, ਪੱਕਾ ਹੋ ਗਿਆ।
ਪੱਕਾ ਹੋ ਗਿਆ ਆਪਣਾ। ਕੋਈ ਲਿਖ ਲਿਖਾਈ ਕਰਨੇ ਦਾ ਦੇਖ ਲੈ
ਨਾ ਲਿਖ ਲਿਖਾਈ ਕੀ ਹੈ ਹੁਣ ਤਾਂ, ਕਿਤੇ ਪੈਰਾਂ ਵਾਂਗੂ ਨਾ ਫਿਰ ਬੰਦਾ ਉਹ ਆ ਕੇ ਚੱਕ ਦੇ ਕਿਤੇ।
ਜਵਾਨੇ। ਮੈਂ ਉਹ ਕਿੱਥੇ ਨੱਬੇ ਚੱਕ ਲੂਗਾ, ਉਹ ਐਡਾ ਨਹੀਂ ਹੈਗਾ ਉਹ, ਮੈਂ ਜਾਣਦਾ ਉਹਨੂੰ, ਆਹ ਗੱਲਾਂ ਵਾਲੀ ਹੈ।
ਅੱਛਾ ਬਸ ਫਿਰ ਹੋ ਗਿਆ ਤੇਰਾ।
ਠੀਕ ਹੈ, ਲੈ ਲਿਖ ਲਿਖਾਈ ਦੀ ਲੋੜ ਨਹੀਂ, ਜ਼ੁਬਾਨਾਂ ਦੇ ਸੌਦੇ ਹੁੰਦੇ ਨੇ।
ਚੰਗਾ ਚੰਗਾ,
ਪੈਸੇ ਮੈਂ ਹੁਣੀ ਭੇਜਦਾ।
ਜਮਾਨਾ ਸੌਦੇ ਨੇ ਭੇਜ ਦੇ।
ਹਾਂ ਠੀਕ। ਲੈ ਵੀ ਬਣ ਗਈ ਗੱਲ। ਮਾੜਾ ਕਾਲੇ ਨੂੰ ਮੈਂ ਪੈਸੇ ਦੇ ਕੇ ਭੇਜ ਦਿੰਦਾ, ਦੇ ਦਿੰਦੇ ਹਜ਼ਾਰ ਦੋ ਹਜ਼ਾਰ ਰੁਪਏ ਨੇ, ਖੁਸ਼ ਹੋ ਜੂਏ। ਫਿਰ ਦੇਖਦੇ ਹਾਂ ਕੀ ਗੱਲਬਾਤ ਹੈ।
ਪਤਾ ਨਹੀਂ ਠੇਕਾ ਦੇਊ, ਪਤਾ ਨਹੀਂ ਨਾ, ਨੱਬੇ ਨੂੰ ਲੈ ਲਿਆ, ਆਪਦੇ ਆਪ ਮਰਦੇ ਨੇ ਲੋਕ। ਹੁਣ ਪਤਾ ਨੀ ਦੇਣ ਆਊਗਾ, ਕਹਿੰਦੀ ਮੈਂ ਠੇਕਾ ਅੱਧਾ ਹੁਣੀ ਦੇ ਜੂੰਗਾ, ਇਹ ਆਇਆ ਹੈ ਨਹੀਂ।
ਮਾੜਾ ਕਾਲੇ ਨੂੰ ਕਹਿ ਦਾਂ, ਨਾਲ ਸਮਝਾ ਦਾਂ ਕਾਲੇ ਨੂੰ, ਤੇ ਨਾਲੇ ਇਹਦੀ ਸਾਈ ਲੈ ਕੇ ਭੇਜ ਦਾਂਗੇ। ਉਹ ਕਾਲੇ ਕੀ ਕਰੀ ਜਾਂਦਾ?
ਉਹ ਬਾਈ ਮਿਰਚਾਂ ਤੋੜਦਾ ਤੀ।
ਮਿਰਚ ਐਤਕੀ ਵਧੀਆ ਹੋ ਗਿਆ ਆਪਣੇ ਹੁਣ ਤਾਂ ਮੀਂਹ ਤੋਂ ਬਾਅਦ।
ਬਹੁਤ ਵਧੀਆ। ਹੋਰ ਉਹ ਮੀਂਹ ਨਾਲ ਹੋ ਗਈਆਂ ਬਾਈ, ਪਹਿਲੇ ਤਾਂ ਮਰ ਗਈਆਂ ਤੀਆਂ।
ਹਾਂ, ਬਾਣ ਆਪਾਂ ਲੈ ਲਿਆ ਯੂਪੀ ਪ੍ਰਧਾਨ ਵਾਲਾ, ਨੱਬੇ ਹਜ਼ਾਰ ਨੂੰ ਲੈਤਾ ਐਤਕੀ।
ਮਹਿੰਗੀ ਲੈ।
ਰੇਟ ਮਹਿੰਗਾ ਤਾਂ ਤਾਂ ਬਰਾੜ ਅੜ ਗਿਆ ਐਤਕੀ, ਆਪ ਤਾਂ ਹੈ ਨਹੀਂ ਸੀਗਾ ਉਹ ਮੁੰਡਾ ਭੇਜਤਾ ਉਹਨੇ ਆਪਦਾ ਯਾਰ।
ਠੀਕ ਹੈ, ਬਰਾੜ ਆ ਗਿਆ ਤੀ। ਹਾਂ ਠੀਕ ਹੈ, ਠੀਕ ਹੈ।
ਉਹ ਤਾਂ ਪਹਿਲਾਂ ਤਾਂ ਮੈਂ ਥੋੜਾ ਲੇਟ ਹੋ ਗਿਆ ਸੀ, ਬਚ ਗਿਆ ਸੀ ਤਾਂ ਉਹਦਾ ਅੱਸੀ ਨੂੰ ਫਾਈਨਲ ਕਰ ਲਿਆ ਸੀ ਉਹਦਾ, ਮੈਂ ਖਿੱਚੇ ਜਾ ਕੇ ਫਿਰ ਨੱਬੇ ਤੇ ਅੜਿਆ ਕੰਮ, ਸਤਾਸੀ ਤੱਕ ਦਾ ਭੱਜਿਆ ਉਹ, ਮੈਂ ਖਿੱਚੇ ਨੱਬੇ ਹੋ ਗਿਆ।
ਹਾਂ ਵਧੀਆ ਰਿਹਾ। ਹਾਂ ਹਾਂ ਹਾਂ, ਚਲ ਵਧੀਆ, ਔਰ ਵਧੀਆ ਰਿਹਾ, ਨੱਬੇ ਨੂੰ ਲੈ ਲਿਆ। ਠੀਕ ਹੈ।
ਹੁਣ ਮਾੜੀ ਮਿਹਨਤ ਰੱਖਣੀ ਵੀ ਜ਼ਿਆਦਾ ਆਪਾਂ ਨੂੰ ਤਾਂ ਕਰਕੇ ਐ ਪੂਰਾ।
ਹੂੰ ਹੂੰ ਨਾ ਨਾ, ਮਿਹਨਤ ਪੂਰੀ ਰੱਖਾਂਗੇ ਆਪਾਂ।
ਠੀਕ ਹੈ, ਤੂੰ ਐਂ ਕਰ ਲੈ, ਭੱਜ ਕੇ ਆ ਪ੍ਰਧਾਨ ਨੂੰ ਸਾਈ ਫੜਾਇਆ, ਉਹ ਪਰ ਕਹੂ ਫੜਾ ਕੇ ਨਹੀਂ ਗਿਆ।
ਨਾ ਨਾ ਠੀਕ ਹੈ, ਠੀਕ ਹੈ। ਨਾ ਨਾ ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ, ਕਰਿਆ ਤੇ ਮੈਂ ਦੇਖਦਾ ਇਹਦੇ ਜਾ ਭੱਜ ਫੜਾਇਆ ਕਰਾਂ।
ਹਾਂ ਜਾਨਾ।
ਲੈ ਵੀ ਪ੍ਰਧਾਨ, ਕੀ ਹਾਲ ਹੈ?
ਠੀਕ ਹੈ ਜੀ,
ਠੀਕ ਹੈ, ਲੈ ਆਪਣਾ ਹੋ ਗਿਆ ਸਾਈ ਚੱਕ।
ਤੁਹਾਡਾ ਹੋ ਗਿਆ ਬਸ, ਹੋਰ ਨਹੀਂ ਆਪਾਂ ਕਿਸੇ ਦਾ।
ਹਾਂ ਹਾਂ ਠੀਕ ਹੈ। ਨਾ ਵਾ ਠੀਕ ਹੈ, ਜਮਾ ਪੱਕਾ, ਤੈਨੂੰ ਸਾਈ ਆ ਗਈ, ਬਸ ਪੱਕਾ ਹੋ ਗਿਆ।
ਠੀਕ ਹੈ, ਪੱਕਾ ਹੈ। ਚੰਗਾ
ਚੰਗਾ ਪ੍ਰਧਾਨ।
ਚੰਗਾ।